ਝੰਜਟ ਖਤਮ ਹੋ ਗਿਆ। ਦਰਅਸਲ ਪਹਿਲਾਂ ਜਿਹੜਾ ਆ KYC ਦੇ ਲਈ ਤੁਹਾਨੂੰ ਬਹੁਤ ਝੰਜਟ ਕਰਨਾ ਪੈ ਰਿਹਾ ਸੀ, ਪਰ ਹੁਣ KYC ਦੇ ਲਈ RC ਜਿਹੜਾ ਆ, RC ਦੇ ਤਹਿਤ ਤੁਸੀਂ ਪੋਰਟਲ ਦੇ ਉੱਤੇ ਜਾਓਗੇ ਔਰ ਉਸ ਪੋਰਟਲ ਦੇ ਨਾਲ ਤੁਹਾਡੀ ਸਿਰਫ RC ਦੇ ਜ਼ਰੀਏ ਤੁਸੀਂ KYC ਕਰਵਾ ਸਕੋਗੇ। 1 ਜਨਵਰੀ ਤੋਂ ਇਹ ਨਵਾਂ ਰੂਲ ਜਿਹੜਾ ਆ ਉਹ ਲਾਗੂ ਹੋਏਗਾ ਔਰ 1 ਫਰਵਰੀ ਤੋਂ, ਮਾਫ ਕਰਨਾ, ਇਹ ਨਵਾਂ ਰੂਲ ਜਿਹੜਾ ਆ ਉਹ ਲਾਗੂ ਹੋਏਗਾ ਔਰ ਇਸ ਰੂਲ ਦੇ ਨਾਲ ਜਿਹੜਾ ਆ ਬਹੁਤ ਫਾਇਦਾ ਹੋਏਗਾ। ਨਹੀਂ ਤਾਂ ਪਹਿਲਾਂ KYC ਕਰਾਉਣ ਦੇ ਲਈ ਤੁਹਾਨੂੰ ਜਿਹੜਾ ਆ ਬਹੁਤ ਬਹੁਤ ਸਾਰੇ ਡਾਕੂਮੈਂਟ ਜਿਹੜੇ ਆ ਉਹਨਾਂ ਦੀ ਲੋੜ ਪੈਂਦੀ ਸੀਗੀ, ਪਰ ਹੁਣ ਇੰਨੇ ਜ਼ਿਆਦਾ ਝੰਜਟ ਦੀ ਜਿਹੜਾ ਉਹ ਝੰਜਟ ਤੋਂ ਛੁਟਕਾਰਾ ਮਿਲੇਗਾ। ਫਾਸਟੈਗ ਯੂਜ਼ਰ ਦੇ ਲਈ ਵੱਡੀ ਖੁਸ਼ਖਬਰੀ ਹੈ। ਨਵੇਂ ਸਾਲ ਦੇ ਵਿੱਚ ਸਰਕਾਰ ਨੇ ਵੱਡੀ ਰਾਹਤ ਦਿੱਤੀ ਹੈ। ਦਰਅਸਲ ਫਾਸਟੈਗ ਦੇ ਲਈ ਹੁਣ ਜਿਹੜੀ KYC ਹੁੰਦੀ ਆ, ਉਹ 1 ਫਰਵਰੀ ਤੋਂ ਸਿਰਫ ਤੇ ਸਿਰਫ RC ਦੇ ਨਾਲ ਹੀ ਹੋ ਜਾਣੀ ਹੈ। ਤੁਹਾਨੂੰ ਵਾਹਨ ਪੋਰਟਲ ਤੇ ਜਾਣਾ ਪਏਗਾ, ਉੱਥੇ RC ਦੀ ਡਿਟੇਲ ਭਰਨੀ ਹੈ ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਫਾਸਟੈਗ ਦੀ KYC ਹੈ ਉਹ ਖਤਮ ਹੋ ਜਾਏਗੀ। ਯਾਨੀ ਕਿ ਤੁਹਾਨੂੰ ਬਹੁਤਾ ਕੁਝ ਨਹੀਂ ਕਰਨਾ ਪੈਣਾ, ਸੁੱਖ ਸੁਵਿਧਾ ਵਰਤਣੀ ਹੈ ਤੇ ਬਹੁਤ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਸਭ ਕੁਝ ਹੋ ਜਾਣਾ ਆ। ਸੋ ਫਾਸਟੈਗ ਜਿਹੜੇ ਲੈਣ ਵਾਲੇ ਨੇ ਉਹਨਾਂ ਦੇ ਲਈ ਇਹ ਸਾਲ ਚੰਗਾ ਰਹੇਗਾ। ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਭੱਜ ਦੌੜ ਨਹੀਂ ਕਰਨੀ ਪਏਗੀ। ਸਰਕਾਰ ਨੇ 1 ਫਰਵਰੀ 2026, ਯਾਨੀ ਕਿ ਇਸ ਨਵੇਂ ਸਾਲ ਦੇ ਵਿੱਚ ਗੱਡੀਆਂ ਦੇ ਲਈ ਫਾਸਟੈਗ ਦੇ ਲਈ KYC ਜਿਹੜੀ ਇੱਕ ਅਨਿਵਾਰਤਾ ਸੀ ਉਹਨੂੰ ਖਤਮ ਕਰ ਦਿੱਤਾ ਆ। ਹੁਣ ਸਿਰਫ ਤੇ ਸਿਰਫ ਤੁਹਾਨੂੰ RC ਜਿਹੜਾ ਆ, RC ਦੇ ਨਾਲ ਵਾਹਨ ਪੋਰਟਲ ਦੇ ਜ਼ਰੀਏ ਵੈਰੀਫਿਕੇਸ਼ਨ ਕਰਾਉਣੀ ਪੈਣੀ ਆ ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਫਾਸਟੈਗ ਹੈ ਉਹ ਐਕਟਿਵ ਹੋ ਜਾਏਗਾ। ਸੋ ਫਿਲਹਾਲ ਇਹ ਬਹੁਤ ਚੰਗੀ ਖਬਰ ਹੈ ਕਿਉਂਕਿ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਸਾਡੇ ਵਾਲਿਆਂ ਨੂੰ, ਔਰ ਇਹ ਮੈਨੂੰ ਲੱਗਦਾ ਕਿ ਅੱਗੇ ਤੋਂ ਅੱਗੇ ਗਵਰਨਮੈਂਟ ਜਿਹੜੀ ਆ ਉਹ ਇਹ ਸੋਚ ਰਹੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਆਮ ਬੰਦਾ, ਲੇਮੈਨ ਜਿਹੜਾ ਆ, ਉਹਦੇ ਵਰਤੋਂ ਦੇ ਲਈ ਵੀ ਬਣਾਈਆਂ ਜਾਣ। ਸੋ ਇਸ ਚੀਜ਼ ਨੂੰ ਦੇਖਦਿਆਂ ਇਹ ਵੱਡਾ ਫੈਸਲਾ ਕੀਤਾ ਗਿਆ ਸਰਕਾਰ ਦੇ ਵੱਲੋਂ, KYC ਜਿਹੜੀ ਹੈ ਉਸ ਨੂੰ ਖਤਮ ਕਰ ਦਿੱਤਾ ਹੈ। ਫਾਸਟੈਗ ਯੂਜ਼ਰਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਹੁਣ ਜਿਹੜਾ KYC ਦਾ ਕੋਈ ਝੰਜਟ ਨਹੀਂ ਰਹਿਣਾ। ਸਿਰਫ ਤੇ ਸਿਰਫ ਤੁਸੀਂ ਵਾਹਨ ਪੋਰਟਲ ਤੇ ਜਾਣਾ ਆ, ਆਪਣੀ RC ਦੀ ਡਿਟੇਲ ਭਰਨੀ ਹੈ ਤੇ ਤੁਹਾਡਾ ਫਾਸਟੈਗ ਜਿਹੜਾ ਆ ਉਹ ਐਕਟਿਵ ਹੋ ਜਾਣਾ ਆ। ਯਾਨੀ ਕਿ ਇਹ ਜ਼ਿਆਦਾ ਝੰਜਟ ਵਾਲੀ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਕਰ ਦਿੱਤੀਆਂ ਨੇ ਗਵਰਨਮੈਂਟ ਨੇ ਔਰ ਇਹ ਜਿਹੜਾ ਨਵਾਂ ਰੂਲ ਹੈ ਇਹ 1 ਫਰਵਰੀ ਤੋਂ ਲਾਗੂ ਹੋ ਜਾਏਗਾ। ਪਹਿਲਾਂ ਤੁਹਾਨੂੰ KYC ਦੇ ਲਈ ਤਿੰਨ ਚਾਰ ਸਟੈਪ ਕਰਨੇ ਪੈਂਦੇ ਸੀ, ਪਰ ਹੁਣ ਇਹ ਜਿਹੜੇ ਸਟੈਪ ਨੇ ਇਹ ਖਤਮ ਕਰ ਦਿੱਤੇ ਆ। ਨਵਾਂ ਰੂਲ ਆ ਗਿਆ, RC, ਸਿਰਫ ਤੁਹਾਨੂੰ RC ਚਾਹੀਦੀ ਆ ਤੁਹਾਡੇ ਫਾਸਟੈਗ ਐਕਟੀਵੇਸ਼ਨ ਦੇ ਲਈ, ਸਿਰਫ RC ਚਾਹੀਦੀ ਆ। RC ਦੀ ਡਿਟੇਲ ਤੁਹਾਨੂੰ ਵਾਹਨ ਪੋਰਟਲ ਤੇ ਭਰਨੀ ਪੈਣੀ ਆ ਤੇ ਉਸ ਤੋਂ ਬਾਅਦ ਜਿਹੜਾ ਆ ਇਹ ਪੂਰਾ ਝੰਜਟ ਜਿਹੜਾ ਆ ਖਤਮ ਹੋ ਜਾਂਦਾ ਆ। ਸੋ ਇਹ ਵੱਡੀ ਖਬਰ ਆ ਔਰ ਮੈਨੂੰ ਲੱਗਦਾ ਵੀ ਜਦੋਂ ਅਸੀਂ ਫਾਸਟੈਗ ਦੀ ਗੱਲ ਕਰਦੇ ਹਾਂ ਜਾਂ ਅਸੀਂ ਕਹਿੰਦੇ ਹਾਂ ਵੀ ਜਦੋਂ ਅਸੀਂ ਕਿਸੇ ਨੈਸ਼ਨਲ ਹਾਈਵੇ ਤੇ ਹੁੰਨੇ ਆ, ਇੱਕ ਚੀਜ਼ ਜਿਹੜੀ ਆ ਉਹ ਰੈਕਮੈਂਡੇਸ਼ਨ ਜਿਹੜੀ ਆ ਉਹ ਗਵਰਨਮੈਂਟ ਨੂੰ ਹੋਰ ਪਾਈ ਗਈ ਹੈ ਕਿ ਬਹੁਤ ਫਾਸਟ ਕੀਤਾ ਜਾਵੇ। ਜਿਵੇਂ ਅਸੀਂ ਬਾਕੀ ਮੁਲਕਾਂ 'ਚ ਦੇਖਦੇ ਹਾਂ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਕਦੋਂ ਜਿਹੜਾ ਆ ਇਹ ਟੋਲ ਆਇਆ, ਟੋਲ ਕੱਟਿਆ ਗਿਆ, ਮੈਸੇਜ ਆਉਂਦਾ ਹੈ, ਬਸ ਗੱਲ ਖਤਮ। ਇੱਥੇ ਲਾਈਨਾਂ ਜਿਹੜੀਆਂ ਨੇ ਉਹਨਾਂ ਦਾ ਕਰਕੇ ਜਿਹੜਾ ਨੁਕਸਾਨ ਵੀ ਹੁੰਦਾ ਆ। ਇਸ ਚੀਜ਼ ਦੇ ਉੱਤੇ ਵੀ ਗਵਰਨਮੈਂਟ ਕੰਮ ਕਰ ਰਹੀ ਆ। ਇਹਨਾਂ ਟੋਲਸ ਜਿਹੜੀਆਂ ਨੇ, ਇਹਨਾਂ ਟੋਲ ਪਲਾਜ਼ੇ ਨੇ, ਇਹਨਾਂ ਨੂੰ ਜਿਹੜਾ ਆ ਹਾਈਟੈਕ ਕੀਤਾ ਜਾਏਗਾ, ਯਾਨੀ ਕਿ ਇਹ ਖਤਮ ਹੋ ਜਾਣਗੇ। ਤੁਹਾਡਾ ਜਿਹੜਾ ਸਿਰਫ ਤੇ ਸਿਰਫ ਸਕੈਨਰ ਜਾਂ ਜਿਹੜਾ ਰੋਡ ਕੈਮ ਹੈ, ਉਸ ਦੇ ਜ਼ਰੀਏ ਜਿਹੜਾ ਆ ਉਹ ਪੈਸੇ ਕੱਟੇ ਜਾਣਗੇ। ਪਰ ਫਿਲਹਾਲ ਦੀ ਘੜੀ 1 ਫਰਵਰੀ ਤੋਂ ਇਹ ਲਾਗੂ ਹੋਣ ਦੇ ਨਵੀਂ ਜਿਹੜੀ ਤੁਹਾਨੂੰ ਆਪਣਾ ਜਿਹੜਾ ਫਾਸਟੈਗ ਹੈ, ਉਹਦੀ ਐਕਟੀਵੇਸ਼ਨ ਦੇ ਲਈ ਹੁਣ ਜ਼ਿਆਦੀਆਂ ਚੀਜ਼ਾਂ ਨਹੀਂ ਕਰਨੀਆਂ ਪੈਣੀਆਂ। ਸਿਰਫ ਤੇ ਸਿਰਫ ਆਰਸੀ ਦੇ ਨਾਲ ਤੁਸੀਂ ਆਪਣਾ ਜਿਹੜਾ ਇਹ ਵਾਹਨ ਪੋਰਟਲ ਤੇ ਜਾਣਾ ਹੈ, ਆਰਸੀ ਡਿਟੇਲ ਭਰਨੀ ਹੈ ਤੇ ਤੁਹਾਡਾ ਫਾਸਟੈਗ ਜਿਹੜਾ ਆ ਉਹ ਐਕਟਿਵ ਹੋ ਜਾਣਾ ਹੈ। ਸੋ ਇਸ ਵੇਲੇ ਇਹ ਬਹੁਤ ਵੱਡੀ ਤੇ ਅਹਿਮ ਖਬਰ ਹੈ ਜਿਹੜੇ ਕਿ ਗੱਡੀ ਚਲਾਉਂਦੇ ਨੇ, ਜਿਹੜੇ ਫਾਸਟੈਗ ਯੂਜ਼ਰ ਨੇ। ਆਰਸੀ ਦੇ ਜ਼ਰੀਏ ਤੁਸੀਂ KYC ਕਰਵਾ ਸਕੋਗੇ। 1 ਜਨਵਰੀ ਤੋਂ ਇਹ ਨਵਾਂ ਰੂਲ ਜਿਹੜਾ ਆ ਉਹ ਲਾਗੂ ਹੋਏਗਾ ਔਰ 1 ਫਰਵਰੀ ਤੋਂ, ਮਾਫ ਕਰਨਾ, ਇਹ ਨਵਾਂ ਰੂਲ ਜਿਹੜਾ ਆ ਉਹ ਲਾਗੂ ਹੋਏਗਾ ਔਰ ਇਸ ਰੂਲ ਦੇ ਨਾਲ ਜਿਹੜਾ ਆ ਬਹੁਤ ਫਾਇਦਾ ਹੋਏਗਾ। ਨਹੀਂ ਤਾਂ ਪਹਿਲਾਂ KYC ਕਰਾਉਣ ਦੇ ਲਈ ਤੁਹਾਨੂੰ ਜਿਹੜਾ ਆ ਬਹੁਤ ਬਹੁਤ ਸਾਰੇ ਡਾਕੂਮੈਂਟ ਜਿਹੜੇ ਆ ਉਹਨਾਂ ਦੀ ਲੋੜ ਪੈਂਦੀ ਸੀਗੀ, ਪਰ ਹੁਣ ਇੰਨੇ ਜ਼ਿਆਦਾ ਝੰਜਟ ਦੀ ਜਿਹੜਾ ਉਹ ਝੰਜਟ ਤੋਂ ਛੁਟਕਾਰਾ ਮਿਲੇਗਾ। ਫਾਸਟੈਗ ਯੂਜ਼ਰ ਦੇ ਲਈ ਵੱਡੀ ਖੁਸ਼ਖਬਰੀ ਹੈ। ਨਵੇਂ ਸਾਲ ਦੇ ਵਿੱਚ ਸਰਕਾਰ ਨੇ ਵੱਡੀ ਰਾਹਤ ਦਿੱਤੀ ਹੈ। ਦਰਅਸਲ ਫਾਸਟੈਗ ਦੇ ਲਈ ਹੁਣ ਜਿਹੜੀ KYC ਹੁੰਦੀ ਆ, ਉਹ 1 ਫਰਵਰੀ ਤੋਂ ਸਿਰਫ ਤੇ ਸਿਰਫ ਆਰਸੀ ਦੇ ਨਾਲ ਹੀ ਹੋ ਜਾਣੀ ਹੈ। ਤੁਹਾਨੂੰ ਵਾਹਨ ਪੋਰਟਲ ਤੇ ਜਾਣਾ ਪਏਗਾ, ਉੱਥੇ ਆਰਸੀ ਦੀ ਡਿਟੇਲ ਭਰਨੀ ਹੈ ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਫਾਸਟੈਗ ਦੀ KYC ਹੈ ਉਹ ਖਤਮ ਹੋ ਜਾਏਗੀ। ਯਾਨੀ ਕਿ ਤੁਹਾਨੂੰ ਬਹੁਤਾ ਕੁਝ ਨਹੀਂ ਕਰਨਾ ਪੈਣਾ, ਸੁੱਖ ਸੁਵਿਧਾ ਵਰਤਣੀ ਹੈ ਤੇ ਬਹੁਤ ਥੋੜੇ ਜਿਹੇ ਟਾਈਮ ਦੇ ਵਿੱਚ ਸਭ ਕੁਝ ਹੋ ਜਾਣਾ ਆ। ਸੋ ਫਾਸਟੈਗ ਜਿਹੜੇ ਲੈਣ ਵਾਲੇ ਨੇ, ਉਹਨਾਂ ਦੇ ਲਈ ਇਹ ਸਾਲ ਚੰਗਾ ਰਹੇਗਾ। ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਭੱਜ ਦੌੜ ਨਹੀਂ ਕਰਨੀ ਪਏਗੀ। ਸਰਕਾਰ ਨੇ 1 ਫਰਵਰੀ 2026, ਯਾਨੀ ਕਿ ਇਸ ਨਵੇਂ ਸਾਲ ਦੇ ਵਿੱਚ ਗੱਡੀਆਂ ਦੇ ਲਈ ਫਾਸਟੈਗ ਦੇ ਲਈ KYC ਜਿਹੜੀ ਇੱਕ ਅਨਿਵਾਰਤਾ ਸੀ, ਉਹਨੂੰ ਖਤਮ ਕਰ ਦਿੱਤਾ ਆ। ਹੁਣ ਸਿਰਫ ਤੇ ਸਿਰਫ ਤੁਹਾਨੂੰ ਆਰਸੀ ਜਿਹੜਾ ਆ, ਆਰਸੀ ਦੇ ਨਾਲ ਵਾਹਨ ਪੋਰਟਲ ਦੇ ਜ਼ਰੀਏ ਵੈਰੀਫਿਕੇਸ਼ਨ ਕਰਾਉਣੀ ਪੈਣੀ ਆ ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਫਾਸਟੈਗ ਹੈ ਉਹ ਐਕਟਿਵ ਹੋ ਜਾਏਗਾ। ਸੋ ਫਿਲਹਾਲ ਇਹ ਬਹੁਤ ਚੰਗੀ ਖਬਰ ਹੈ ਕਿਉਂਕਿ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਸਾਡੇ ਵਾਲਿਆਂ ਨੂੰ, ਔਰ ਇਹ ਮੈਨੂੰ ਲੱਗਦਾ ਕਿ ਅੱਗੇ ਤੋਂ ਅੱਗੇ ਗਵਰਨਮੈਂਟ ਜਿਹੜੀ ਆ ਉਹ ਇਹ ਸੋਚ ਰਹੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਆਮ ਬੰਦਾ, ਲੇਮੈਨ ਜਿਹੜਾ ਆ, ਉਹਦੇ ਵਰਤੋਂ ਦੇ ਲਈ ਵੀ ਬਣਾਈਆਂ ਜਾਣ। ਸੋ ਇਸ ਚੀਜ਼ ਨੂੰ ਦੇਖਦਿਆਂ ਇਹ ਵੱਡਾ ਫੈਸਲਾ ਕੀਤਾ ਗਿਆ ਸਰਕਾਰ ਦੇ ਵੱਲੋਂ, KYC ਜਿਹੜੀ ਹੈ ਉਸ ਨੂੰ ਖਤਮ ਕਰ ਦਿੱਤਾ ਹੈ। ਫਾਸਟੈਗ ਯੂਜ਼ਰਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਹੁਣ ਜਿਹੜਾ KYC ਦਾ ਕੋਈ ਝੰਜਟ ਨਹੀਂ ਰਹਿਣਾ। ਸਿਰਫ ਤੇ ਸਿਰਫ ਤੁਸੀਂ ਵਾਹਨ ਪੋਰਟਲ ਤੇ ਜਾਣਾ ਆ, ਆਪਣੀ ਆਰਸੀ ਦੀ ਡਿਟੇਲ ਭਰਨੀ ਹੈ ਤੇ ਤੁਹਾਡਾ ਫਾਸਟੈਗ ਜਿਹੜਾ ਆ ਉਹ ਐਕਟਿਵ ਹੋ ਜਾਣਾ ਆ। ਯਾਨੀ ਕਿ ਇਹ ਜ਼ਿਆਦਾ ਝੰਜਟ ਵਾਲੀ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਕਰ ਦਿੱਤੀਆਂ ਨੇ ਗਵਰਨਮੈਂਟ ਨੇ ਔਰ ਇਹ ਜਿਹੜਾ ਨਵਾਂ ਰੂਲ ਹੈ ਇਹ 1 ਫਰਵਰੀ ਤੋਂ ਲਾਗੂ ਹੋ ਜਾਏਗਾ। ਪਹਿਲਾਂ ਤੁਹਾਨੂੰ KYC ਦੇ ਲਈ ਤਿੰਨ ਚਾਰ ਸਟੈਪ ਕਰਨੇ ਪੈਂਦੇ ਸੀ, ਪਰ ਹੁਣ ਇਹ ਜਿਹੜੇ ਸਟੈਪ ਨੇ ਇਹ ਖਤਮ ਕਰ ਦਿੱਤੇ ਆ। ਨਵਾਂ ਰੂਲ ਆ ਗਿਆ, ਆਰਸੀ, ਸਿਰਫ ਤੁਹਾਨੂੰ ਆਰਸੀ ਚਾਹੀਦੀ ਆ ਤੁਹਾਡੇ ਫਾਸਟੈਗ ਐਕਟੀਵੇਸ਼ਨ ਦੇ ਲਈ, ਸਿਰਫ ਆਰਸੀ ਚਾਹੀਦੀ ਆ। ਆਰਸੀ ਦੀ ਡਿਟੇਲ ਤੁਹਾਨੂੰ ਵਾਹਨ ਪੋਰਟਲ ਤੇ ਭਰਨੀ ਪੈਣੀ ਆ ਤੇ ਉਸ ਤੋਂ ਬਾਅਦ ਜਿਹੜਾ ਆ ਇਹ ਪੂਰਾ ਝੰਜਟ ਜਿਹੜਾ ਆ ਖਤਮ ਹੋ ਜਾਂਦਾ ਆ। ਸੋ ਇਹ ਵੱਡੀ ਖਬਰ ਆ ਔਰ ਮੈਨੂੰ ਲੱਗਦਾ ਵੀ ਜਦੋਂ ਅਸੀਂ ਫਾਸਟੈਗ ਦੀ ਗੱਲ ਕਰਦੇ ਹਾਂ ਜਾਂ ਅਸੀਂ ਕਹਿੰਦੇ ਹਾਂ ਵੀ ਜਦੋਂ ਅਸੀਂ ਕਿਸੇ ਨੈਸ਼ਨਲ ਹਾਈਵੇ ਤੇ ਹੁੰਨੇ ਆ, ਇੱਕ ਚੀਜ਼ ਜਿਹੜੀ ਹੈ, ਉਹ ਰੈਕਮੈਂਡੇਸ਼ਨ ਜਿਹੜੀ ਆ ਉਹ ਗਵਰਨਮੈਂਟ ਨੂੰ ਹੋਰ ਪਾਈ ਗਈ ਹੈ ਕਿ ਬਹੁਤ ਫਾਸਟ ਕੀਤਾ ਜਾਵੇ। ਜਿਵੇਂ ਅਸੀਂ ਬਾਕੀ ਮੁਲਕਾਂ 'ਚ ਦੇਖਦੇ ਹਾਂ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਕਦੋਂ ਜਿਹੜਾ ਆ ਇਹ ਟੋਲ ਆਇਆ, ਟੋਲ ਕੱਟਿਆ ਗਿਆ, ਮੈਸੇਜ ਆਉਂਦਾ ਹੈ, ਬਸ ਗੱਲ ਖਤਮ। ਇੱਥੇ ਲਾਈਨਾਂ ਜਿਹੜੀਆਂ ਨੇ ਉਹਨਾਂ ਦਾ ਕਰਕੇ ਜਿਹੜਾ ਨੁਕਸਾਨ ਵੀ ਹੁੰਦਾ ਆ। ਇਸ ਚੀਜ਼ ਦੇ ਉੱਤੇ ਵੀ ਗਵਰਨਮੈਂਟ ਕੰਮ ਕਰ ਰਹੀ ਆ। ਇਹਨਾਂ ਟੋਲਸ ਜਿਹੜੇ ਨੇ, ਇਹ ਟੋਲ ਪਲਾਜ਼ੇ ਨੇ, ਇਹਨਾਂ ਨੂੰ ਜਿਹੜਾ ਆ ਹਾਈਟੈਕ ਕੀਤਾ ਜਾਏਗਾ, ਯਾਨੀ ਕਿ ਇਹ ਖਤਮ ਹੋ ਜਾਣਗੇ। ਤੁਹਾਡਾ ਜਿਹੜਾ ਸਿਰਫ ਤੇ ਸਿਰਫ ਸਕੈਨਰ ਜਾਂ ਜਿਹੜਾ ਰੋਡ ਕੈਮ ਹੈ, ਉਸ ਦੇ ਜ਼ਰੀਏ ਜਿਹੜਾ ਆ ਉਹ ਪੈਸੇ ਕੱਟੇ ਜਾਣਗੇ। ਪਰ ਫਿਲਹਾਲ ਦੀ ਘੜੀ 1 ਫਰਵਰੀ ਤੋਂ ਇਹ ਲਾਗੂ ਹੋਣ ਦੇ ਨਵੀਂ ਜਿਹੜੀ ਤੁਹਾਨੂੰ ਆਪਣਾ ਜਿਹੜਾ ਫਾਸਟੈਗ ਹੈ ਉਹਦੀ ਐਕਟੀਵੇਸ਼ਨ ਦੇ ਲਈ ਹੁਣ ਜ਼ਿਆਦੀਆਂ ਚੀਜ਼ਾਂ ਨਹੀਂ ਕਰਨੀਆਂ ਪੈਣੀਆਂ। ਸਿਰਫ ਤੇ ਸਿਰਫ ਆਰਸੀ ਦੇ ਨਾਲ ਤੁਸੀਂ ਆਪਣਾ ਜਿਹੜਾ ਇਹ ਵਾਹਨ ਪੋਰਟਲ ਤੇ ਜਾਣਾ ਹੈ, ਆਰਸੀ ਡਿਟੇਲ ਭਰਨੀ ਹੈ ਤੇ ਤੁਹਾਡਾ ਫਾਸਟੈਗ ਜਿਹੜਾ ਆ ਉਹ ਐਕਟਿਵ ਹੋ ਜਾਣਾ ਹੈ। ਸੋ ਇਸ ਵੇਲੇ ਇਹ ਬਹੁਤ ਵੱਡੀ ਤੇ ਅਹਿਮ ਖਬਰ ਹੈ ਜਿਹੜੇ ਕਿ ਗੱਡੀ ਚਲਾਉਂਦੇ ਨੇ, ਜਿਹੜੇ ਫਾਸਟੈਗ ਯੂਜ਼ਰ ਨੇ।
ਆਰਸੀ ਦੇ ਜ਼ਰੀਏ ਤੁਸੀਂ KYC ਕਰਵਾ ਸਕੋਗੇ। 1 ਜਨਵਰੀ ਤੋਂ ਇਹ ਨਵਾਂ ਰੂਲ ਜਿਹੜਾ ਆ ਉਹ ਲਾਗੂ ਹੋਏਗਾ ਔਰ 1 ਫਰਵਰੀ ਤੋਂ, ਮਾਫ ਕਰਨਾ, ਇਹ ਨਵਾਂ।